ਬੜਾ ਵਧੀਆ ਸਵਾਲ ਲੈ ਕੇ ਆਏ ਆ। ਆਹ ਵਾ ਜੀ ਤਿੰਨ ਭਰਾ, ਤਿੰਨਾਂ ਭਰਾਵਾਂ ਦੇ ਕੋਲ ਪੰਦਰਾਂ ਕਿੱਲੇ ਜ਼ਮੀਨ ਆ। ਇਹਨਾਂ ਇਹ ਭਰਾ ਤਿੰਨੇ ਅੱਡ ਹੋ ਗਏ ਆ, ਠੀਕ ਹੈ ਜੀ। ਤੇ ਪਹਿਲਾ ਭਰਾ ਆਂਦਾ ਮੈਨੂੰ ਚੌਥਾ ਹਿੱਸਾ ਦਿਓ, ਤੇ ਦੂਜਾ ਭਰਾ ਆਂਦਾ ਮੈਨੂੰ ਤੀਜਾ ਹਿੱਸਾ ਦਿਓ, ਤੇ ਤੀਜਾ ਭਰਾ ਆਂਦਾ ਮੈਨੂੰ ਦੂਜਾ ਹਿੱਸਾ ਚਾਹੀਦਾ ਵਾ। ਇਹਨੂੰ ਚੌਥਾ, ਇਹਨੂੰ ਤੀਜਾ ਤੇ ਇਹਨੂੰ ਦੂਜਾ ਹਿੱਸਾ ਦੇ ਕੇ ਜ਼ਮੀਨ ਫਿਰ ਵੀ ਸਾਰਿਆਂ ਦੇ ਕੋਲ ਬਰਾਬਰ ਦੀ ਹੀ ਆਉਣੀ ਚਾਹੀਦੀ ਆ। ਇਹ ਸਵਾਲ ਹੈ ਆਪਣਾ।
ਉਹ ਬਾਬਾ ਜੀ, ਬਹੁਤ ਸੌਖਾ ਸਵਾਲ ਹੈ ਇਹ ਤੇ ਤੁਹਾਡਾ, ਤੇ ਇਹ ਤਾਂ ਸਿੱਧੇ ਪੰਜ ਕਿੱਲੇ ਆ ਗਏ ਇਹਨੂੰ, ਪੰਜ ਆ ਗਏ ਇਹਨੂੰ, ਪੰਜ ਇਹਨੂੰ ਆ ਗਏ ਬਾਬਾ ਜੀ, ਤੇ ਪੰਦਰਾਂ ਕਿੱਲੇ ਹੋ ਗਏ ਤੇ ਪੰਦਰਾਂ ਕਿੱਲੇ ਇਹਨਾਂ ਨੂੰ ਆ ਗਏ, ਪੰਜ ਪੰਜ ਕਿੱਲੇ।
ਹਾਂਜੀ। ਹਾਂ, ਪੰਜ ਇਹਨੂੰ ਆ ਗਏ, ਹਾਂ। ਸਵਾਲ ਤੁਸੀਂ ਬਿਲਕੁਲ ਠੀਕ ਕੱਢਿਆ ਵਾ, ਪਰ ਆਹ ਕੀ ਆਂਦਾ ਵਾ ਕਿ ਮੈਨੂੰ ਚੌਥਾ ਹਿੱਸਾ ਚਾਹੀਦਾ ਵਾ, ਇਹਨੂੰ ਤੀਜਾ ਚਾਹੀਦਾ ਤੇ ਇਹਨੂੰ ਦੂਜਾ ਹਿੱਸਾ ਚਾਹੀਦਾ ਵਾ।
ਉਹ ਬਾਬਾ ਜੀ, ਫਿਰ ਕੱਢ ਕੇ ਦਿਖਾਓ ਇਹ ਤੇ ਕਿੱਦਾਂ ਫਿਰ ਇਹਦੇ।
ਹਨਾ, ਇਹ ਸਵਾਲ ਵੀਰ ਜੀ ਬਹੁਤ ਵਧੀਆ ਵਾ, ਥੋੜਾ ਦਿਮਾਗ ਲਾਉਣ ਵਾਲਾ ਵਾ। ਤੇ ਬਾਕੀ ਚਲੋ ਆਪਾਂ ਤੁਹਾਨੂੰ ਦੱਸਦੇ ਹਾਂ ਕਿੱਦਾਂ ਹਿੱਸਾ ਨਿਕਲਣਾ ਵਾ। ਆਹ ਵਾ ਜੀ ਪੰਦਰਾਂ ਕਿੱਲੇ ਜ਼ਮੀਨ, ਆਪਾਂ ਆਪਾਂ ਲਿਖ ਲਈ ਪੰਦਰਾਂ ਕਿੱਲੇ ਜ਼ਮੀਨ। ਬਿਲਕੁਲ ਧਿਆਨ ਦੇ ਨਾਲ ਸਮਝਿਓ। ਆਹ ਇੱਕ ਕਿੱਲਾ ਮੈਂ ਆਪਣਾ ਦੇਤਾ, ਮੇਰਾ ਕਿੱਲਾ ਵਾ ਇਹ, ਠੀਕ ਹੈ ਜੀ।
ਠੀਕ ਹੈ।
ਇਹ ਕਿੰਨੀ ਹੋ ਗਈ?
ਹੋ ਗਈ ਸੋਲਾਂ ਕਿੱਲੇ।
ਸੋਲਾਂ ਕਿੱਲੇ ਜ਼ਮੀਨ ਹੋ ਗਈ।
ਹਾਂਜੀ।
ਸੋਲਾਂ ਦੇ ਵਿੱਚੋਂ ਚਾਰ ਆਪਾਂ ਕਿੱਲੇ ਇਹਨੂੰ ਦੇ ਦਿੱਤੇ, ਇਹਨੂੰ ਚੌਥਾ ਹਿੱਸਾ ਦੇਣਾ ਵਾ। ਸੋਲਾਂ ਦੇ ਵਿੱਚੋਂ ਚਾਰ ਇਹਨੂੰ ਆ ਗਏ, ਠੀਕ ਹੈ ਜੀ।
ਹਾਂਜੀ।
ਉਹ ਤੋਂ ਗਾੜੀ ਆ ਗਏ, ਬਾਕੀ ਰਹਿ ਗਏ ਬਾਰਾਂ ਰਹਿ ਗਏ।
ਬਾਰਾਂ ਕਿੱਲੇ।
ਬਾਰਾਂ ਦੇ ਵਿੱਚੋਂ ਇਹਨੂੰ ਤੀਜਾ ਹਿੱਸਾ ਚਾਹੀਦਾ ਵਾ।
ਹਾਂਜੀ।
ਬਾਰਾਂ ਦੇ ਵਿੱਚੋਂ ਤੀਜਾ ਹਿੱਸਾ ਕਿੰਨਾ ਹੋ ਗਿਆ ਜੀ? ਚਾਰ।
ਚਾਰ।
ਠੀਕ ਹੈ ਜੀ। ਪਿੱਛੇ ਆਪਣੇ ਕੋਲ ਕਿੰਨੇ ਰਹਿ ਗਏ? ਅੱਠ।
ਅੱਠ।
ਆਹ ਭਰਾ ਆਂਦਾ ਮੈਨੂੰ ਦੂਜਾ ਹਿੱਸਾ ਚਾਹੀਦਾ ਵਾ, ਇਹਨੂੰ ਦੂਜਾ ਹਿੱਸਾ ਦੇ ਦਿਓ।
ਹਾਂਜੀ।
ਅੱਠਾਂ ਦੇ ਵਿੱਚੋਂ ਦੂਜਾ ਹਿੱਸਾ ਕਿੰਨਾ ਬਣਿਆ?
ਚਾਰ।
ਚਾਰ ਬਣਿਆ, ਠੀਕ ਹੈ ਜੀ। ਤੇ ਪਿੱਛੇ ਆਪਣੇ ਕੋਲ ਕਿੰਨੇ ਰਹਿ ਗਏ?
ਚਾਰ।
ਚਾਰ ਕਿੱਲੇ ਰਹਿ ਗਏ। ਚੌਵਾਂ ਕਿੱਲਿਆਂ ਦੇ ਵਿੱਚੋਂ ਵੀਰ ਜੀ ਇੱਕ ਕਿੱਲਾ ਇਹਨੂੰ ਦੇ ਦਿਓ ਵੀਰ ਨੂੰ, ਇੱਕ ਇਹਨੂੰ ਦੇ ਦਿਓ, ਇੱਕ ਇਹਨੂੰ ਦੇ ਦਿਓ।
ਹਾਂਜੀ।
ਇਹਨਾਂ ਦੇ ਕੋਲ ਕਿੰਨੀ ਜ਼ਮੀਨ ਹੋ ਗਈ? ਪੰਜ।
ਇੱਕ ਤੋਂ ਪੰਜ ਕਿੱਲੇ।
ਆ ਵੀ ਪੰਜ ਹੋ ਗਈ, ਆ ਵੀ ਪੰਜ ਹੋ ਗਈ, ਠੀਕ ਹੈ ਜੀ।
ਹੁਣ ਬਾਬਾ ਜੀ, ਜਿਹੜਾ ਪਿੱਛੇ ਕਿੱਲਾ ਇੱਕ ਬਚ ਗਿਆ ਨਾ।
ਹੁਣ ਜਿਹੜਾ ਆਪਾਂ ਕਿੱਲਾ ਆ ਜਿਹੜਾ ਆਪਾਂ ਕਿਹਾ ਸੀ ਕਿ ਆਪਣੇ ਕੋਲ ਆ, ਤੁਸੀਂ ਪਹਿਲਾਂ ਵੇਖੋ ਕਿ ਬਰਾਬਰ ਹੋ ਗਈ ਨਾ ਜ਼ਮੀਨ। ਇਹਨੂੰ ਵੀ ਪੰਜ, ਇਹਨੂੰ ਵੀ ਪੰਜ, ਇਹਨੂੰ ਵੀ ਪੰਜ।
ਹਾਂਜੀ। ਹਾਂਜੀ।
ਇਹਨੂੰ ਹਿੱਸਾ ਚੌਥਾ ਮਿਲਿਆ, ਇਹਨੂੰ ਤੀਜਾ ਮਿਲਿਆ, ਇਹਨੂੰ ਦੂਜਾ ਹਿੱਸਾ ਮਿਲਿਆ। ਇੰਨੀ ਕਲੀਅਰ ਆ ਨਾ?
ਹਾਂਜੀ।
ਤੇ ਬਾਕੀ ਜਿਹੜਾ ਬਚ ਗਿਆ ਆਪਣੇ ਕੋਲੋਂ ਇੱਕ ਕਿੱਲਾ, ਉਹ ਤੁਹਾਨੂੰ ਮੈਂ ਕਿਹਾ ਸੀ ਕਿ ਉਹ ਕਿੱਲਾ ਮੈਂ ਆਪਣੇ ਕੋਲੋਂ ਦਿੱਤਾ ਵਾ, ਉਹ ਕਿੱਲਾ ਹੁਣ ਮੈਂ ਫਿਰ ਵਾਪਸ ਲੈ ਲੈਣਾ ਵਾ।
ਠੀਕ।
ਸਿਰਫ ਉਹ ਕਿੱਲਾ ਵਿੱਚ ਪਾ ਕੇ ਐਡਜਸਟ ਕਰਕੇ ਇਹਨਾਂ ਦਾ ਹਿੱਸਾ ਵੰਡਣਾ ਸੀ ਆਪਾਂ।
ਠੀਕ।
ਬਜ਼ੁਰਗਾਂ ਦਾ ਪਾਇਆ ਹੋਇਆ ਸਵਾਲ ਆ ਵੀਰ ਜੀ, ਬਹੁਤ ਵਧੀਆ ਸਵਾਲ ਆ, ਦਿਮਾਗ ਲਾਉਣ ਵਾਲਾ ਸਵਾਲ ਆ। ਬਾਕੀ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤਾਂ ਜੋ ਹੋਰ ਵੀ ਵੀਰ ਆਪਣੀ ਵੀਡੀਓ ਵੇਖਣ ਤੇ ਹੋਰ ਵੀ ਵੀਰਾਂ ਤੱਕ ਆਪਣੀ ਜਿਹੜੀ ਵੀਡੀਓ ਪਹੁੰਚੇ, ਠੀਕ ਹੈ ਜੀ। ਸ਼ੇਅਰ ਜ਼ਰੂਰ ਕਰਿਆ ਕਰੋ ਤੇ ਕਮੈਂਟ ਦੇ ਵਿੱਚ ਵੀ ਜਿੰਨਾ ਵੀਰਾਂ ਨੂੰ ਪਤਾ ਵਾ ਇਹ ਚੀਜ਼ ਬਾਰੇ, ਬਲ ਬਾਕੀ ਸਾਰੀ ਵੀਡੀਓ ਦੇ ਵਿੱਚ ਆਪਾਂ ਇਹਦਾ ਆਨਸਰ ਦੇ ਦਿੱਤਾ ਵਾ, ਠੀਕ ਹੈ ਜੀ। ਤੇ ਬਾਕੀ ਇਹ ਆ ਕਿ ਸਵਾਲ ਆਪਣਾ ਜਿਹੜਾ ਸਾਰੇ ਦਾ ਸਾਰਾ ਕਲੀਅਰ ਹੋ ਗਿਆ ਵਾ। ਤੇ ਬਾਕੀ ਆਪਾਂ ਇੱਕੋ ਗੱਲ ਕਵਾਂਗੇ ਲਾਸਟ ਤੇ, ਵੀਡੀਓ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ। ਇਹ ਬਜ਼ੁਰਗਾਂ ਦਾ ਪਾਇਆ ਹੋਇਆ ਸਵਾਲ, ਉਹਦਾ ਹੱਲ ਕੀਤਾ ਅੱਜ ਆਪਾਂ, ਠੀਕ ਹੈ ਜੀ। ਧੰਨਵਾਦ।